ਆ ਗਿਆ ਆਪਣਾ ਪੈਟਰੋਲ ਪੰਪ ਦਰੀਸ ਵਾਲਿਆਂ ਦਾ, ਉਹ ਸਾਹਮਣੇ ਆ ਗਿਆ ਸਟੇਸ਼ਨ ਵੀਰੇ। ਸਰਵਿਸ ਕਰਾ ਸਕਦੇ ਆ ਗੱਡੀ ਤੇ। ਫਾਈਨ ਹੈਗਾ 12,000 ਦਾ, ਕਿਤੇ ਫਾਈਨ ਹੈਗਾ 15,000 ਦਾ, ਕਿਤੇ 50,000 ਦਾ ਫਾਈਨ। ਅਲੱਗ ਹੱਥ ਸਟੀਅਰਿੰਗ ਤੇ ਰੱਖ ਲਿਆ, ਇੱਕ ਗੇਅਰ ਤੇ, ਫਿਰ ਵੀ ਵੀਰੇ ਕੈਮਰਾ ਆ ਜਾਂਦਾ। ਠੀਕ। ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ? ਕਿੱਦਾਂ ਸਾਰੇ ਠੀਕ ਠਾਕ ਹੋ ਜੀ? ਹੋਰ ਸੁਣਾਓ? ਰਾਤ ਮੀਂਹ ਪਿਆ, ਬੁਰਾ ਹਾਲ ਹੋ ਗਿਆ, ਮਿੱਟੀ ਘੱਟਾ, ਬੁਰਾ ਹਾਲ। ਮੀਂਹ ਕਾਹਦਾ ਪੈਂਦਾ, ਮਿੱਟੀ ਪੈਂਦੀ ਐ ਨਿਰੀ, ਕੰਮ ਵਧਾਊ ਸੌਦਾ। ਅੱਜ ਚੱਲੇ ਆ ਆਪਾਂ ਸਕੂਲ ਜਵਾਕਾਂ ਨੂੰ ਲੈਣ ਫੇਰ। ਦੋ ਤਿੰਨ ਦਿਨ ਚਲੇ ਜਾਂਦੇ ਨੇ, ਦੋ ਤਿੰਨ ਦਿਨ ਕਰ ਲੈਂਦੇ ਨੇ ਛੁੱਟੀਆਂ। ਤੇ ਵੀਰ ਬਣ ਕੇ video ਨੂੰ ਪੂਰੀ ਵਾਚ ਕਰਿਆ ਕਰੋ। ਦੇਖੋ ਵੀਰੇ ਤਰੱਕੀ ਮੁਲਕ ਦੀ, ਤੇ video ਸ਼ੇਅਰ ਕਰਿਆ ਕਰੋ, ਫੋਲੋ ਕਰਿਆ ਕਰੋ ਚੈਨਲ ਨੂੰ ਵੀਰੇ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਵੀਰ ਦੀ, ਠੀਕ ਆ, ਆਪਦੇ ਛੋਟੇ ਵੀਰ ਦੀ। ਤੇ ਦੇਖੋ ਕਿੰਨਾ ਸੋਹਣੀਆਂ ਦੁਕਾਨਾਂ, ਡੈਕੋਰੇਸ਼ਨ, ਸਫਾਈ, ਕਿੰਨੀ ਸੋਹਣਾ ਤਕਨੀਕ, ਹਰੇਕ ਚੀਜ਼ ਦੇਖੋ ਧਿਆਨ ਨਾਲ ਵੀਰੇ, ਕੋਈ ਚੱਕਰ ਨਹੀਂ, ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਕੋਈ ਗਲਤੀ ਹੋ ਗਈ ਤਾਂ ਮਾਫ ਕਰਿਓ ਤੇ ਬਣੇ ਰਹੋ video ਤੇ, ਪੂਰੀ ਵਾਚ ਕਰਿਆ ਕਰੋ ਵੀਰੇ। ਸਾਰਿਆਂ ਦਾ ਧੰਨਵਾਦ। ਦੇਖੋ ਜੀ। ਠੀਕ ਹੈ ਜੀ, ਆਪਾਂ ਤੇ ਆਪਣੇ ਘਰ ਤੋਂ ਹੀ ਨਿਕਲੇ ਆ ਹੁਣ। ਤੇ ਹੁਣੀ ਪਹਿਲਾਂ ਛੋਟਾ ਮਦਰਸਾ ਸੀਗਾ, ਉਹ ਲਾਹ ਕੇ ਹੁਣ 12:30 ਵਜੇ ਵਾਲਾ ਮਦਰਸਾ ਇਹ ਲਾਹ ਕੇ, ਇਸ ਤੋਂ ਬਾਅਦ ਫਿਰ ਵਿਹਲੇ। ਚਲੋ ਫਿਰ ਮਾੜਾ ਮੋਟਾ ਜਿਹੜੀ ਡਿਊਟੀ ਉਹ ਲਾ ਲਾਂਗੇ। ਗਰਮੀ ਪੂਰੀ ਪੈਣ ਲੱਗ ਗਈ ਵੀਰੇ, ਧੁੱਪ ਪੂਰੀ ਕੈੜੀ, ਧੁੱਪ ਪੂਰੀ ਫੁੱਲ। ਰਾਤ ਪੂਰਾ ਬੱਦਲ, ਬਿਜਲੀ ਗੜਕੇ ਪੂਰੀ ਫੁੱਲ। ਪਹਿਲਾਂ ਦੁਬਈ 'ਚ ਹਾਲਾਤ ਬਹੁਤ ਸੀਗੇ, ਹੁਣ ਇੱਧਰ ਰਾਤ ਪੂਰਾ ਮੀਂਹ ਪਿਆ ਗਾ, ਪਰ ਇੱਧਰ ਹਨੇਰੀ ਨੂਰੀ ਨਹੀਂ ਆਈ ਹੈਗੀ, ਇੰਨੀ ਠੀਕ ਰਿਹਾ ਮੌਸਮ, ਪਰ ਇੰਨੀ ਮਿੱਟੀ ਡਿੱਗੀ ਸਵੇਰੇ, ਗੱਡੀਆਂ ਦਾ ਬੁਰਾ ਹਾਲ ਹੋ ਗਿਆ। ਜਿਹੜੀ ਆਪਣੇ ਕੋਲੇ ਗੱਡੀ ਆ ਬਾਈ ਜੀ, ਪਹਿਲਾਂ ਤਾਂ ਇਹਦਾ ਕਰਿਆ ਨਹਾਉਣ ਧੋਣ ਦਾ ਪ੍ਰਬੰਧ ਵਿਚਾਰੀ ਦਾ। ਠੀਕ ਹੈ ਜੀ। ਇਹ ਆ ਗਿਆ ਆਪਣਾ ਪੈਟਰੋਲ ਪੰਪ ਦਰੀਸ ਵਾਲਿਆਂ ਦਾ, ਉਹ ਸਾਹਮਣੇ ਆ ਗਿਆ ਸਟੇਸ਼ਨ ਵੀਰੇ। ਸਰਵਿਸ ਕਰਾ ਸਕਦੇ ਆ ਗੱਡੀ ਦੀ ਉਰੇ, ਆਪਾਂ ਕੁਝ ਵੀ ਕਰਾ ਸਕਦੇ ਆ ਉਰੋਂ। ਠੀਕ ਹੈ, ਨਾਲ ਹੀ ਧਵਾਉਣ ਦਾ, ਨਾਲ ਹੀ ਦੁਕਾਨ, ਪੂਰੀ ਮਾਰਕੀਟ ਬਣਾਈ ਹੈ, ਨਾਲ ਹੀ ਬੈਂਕ ਦਾ ਸਿਸਟਮ ਹੈ, ਨਾਲ ਹੀ ਆਪਣੇ ਪੈਟਰੋਲ ਪੰਪ ਦਾ ਹੈਗਾ। ਠੀਕ ਹੈ ਜੀ। video ਚੰਗੀ ਲੱਗੀ ਵੀਰੇ, ਸ਼ੇਅਰ ਕਰ ਦਿਓ ਜਰੂਰ, ਚੈਨਲ ਨੂੰ ਕਰ ਲਿਓ ਫੋਲੋ। ਠੀਕ ਹੈ, ਨਾਲ ਨਾਲ ਜਾ ਰਹੀ ਹੈ ਆਪਣੀ ਆ ਮੈਟਰੋ। ਠੀਕ ਹੈ, ਨਵੀਂ ਚੱਲੀ ਹੈ, ਜਦ ਮੈਂ ਆਇਆ ਸੀ 2014 ਚ ਜਦ ਨਹੀਂ ਸੀਗੀ, ਹੁਣ ਹੌਲੀ ਹੌਲੀ ਬਣਦੀ ਬਣਦੀ 2-3 ਸਾਲਾਂ, 4 ਸਾਲਾਂ ਚ ਬਣਾ ਕੇ ਇਹਨਾਂ ਨੇ ਰੈਡੀ ਕਰਤੀ ਬਿਲਕੁਲ ਜੀ। ਇਹਦਾ ਬਿਲਕੁਲ ਹੀ ਕਾਰਡ ਬਣਦਾ ਗਾ, ਕੋਈ ਖਰਚਾ ਨਹੀਂ, ਬਿਲਕੁਲ ਫ੍ਰੀ ਵਾਂਗੂ ਹੀ ਆ ਇਹ। ਇਹਦਾ ਵੀ ਆਪਾਂ ਸਫ਼ਰ ਕਰਾਂਗੇ ਇੱਕ ਦਿਨ, ਜ਼ਰੂਰ ਤੁਹਾਨੂੰ ਦਿਖਾਵਾਂਗੇ ਵੀ ਕੀ ਸਿਸਟਮ ਹੈ ਇਹਨਾਂ ਦਾ, ਟ੍ਰੇਨ ਦਾ, ਮੈਟਰੋ ਦਾ। ਤੇ ਜਿਹੜੀਆਂ ਬੱਸਾਂ ਨੇ, ਇਹ ਵੀ ਹੁਣ ਕੀ ਚਾਲੂ ਕਰੀਆਂ ਨੇ ਤੇ ਮੈਟਰੋ ਵੀ ਹੁਣ ਕੀ ਚਾਲੂ ਕਰੀ ਆ। ਇਹ ਸਟੇਸ਼ਨ ਆ ਗਿਆ ਜਿਹੜਾ ਮੂਹਰੇ ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹ ਸਟੇਸ਼ਨ ਆ ਜੀ ਇੱਥੇ, ਠੀਕ ਆ।
ਨਾਲ ਹੀ ਇੱਥੇ ਮਾਲ ਆ ਗਿਆ ਹਮਰਾ, ਨਾਲ ਹੀ ਇੱਧਰ ਮੈਕਡੋਨਲਡ ਆ ਗਿਆ। ਮਤਲਬ ਸਾਰਾ ਆਪਣੇ ਘਰ ਕੋਲ ਹੀ ਸਿਸਟਮ ਆ, ਬਾਹਲੀ ਦੂਰ ਨਹੀਂ ਹੈਗਾ ਜੀ। video ਚੰਗੀ ਲੱਗੀ ਵੀਰੇ, ਜ਼ਰੂਰ ਸ਼ੇਅਰ ਕਰਿਓ, ਠੀਕ ਆ। ਤੁਸੀਂ ਦੇਖ ਸਕਦੇ ਹੋ ਤੇ ਮੈਟਰੋ ਸਟੇਸ਼ਨ ਪੂਰਾ ਘੈਂਟ ਬਣਾਇਆ ਹੋਇਆ, ਸਿਰਾ ਹੀ ਆ। ਚੱਲਣਾ ਪੈਂਦਾ ਜੀ ਰੂਲ ਦੇ ਹਿਸਾਬ ਨਾਲ। ਮਾੜੀ ਜਿਹੀ ਤੁਹਾਤੋਂ ਗਲਤੀ ਹੋ ਗਈ ਇਸ਼ਾਰੇ ਤੇ, ਬੱਤੀਆਂ ਤੇ, ਜਦੀ ਨਾਲ ਦੀ ਨਾਲ ਕੈਮਰਾ ਤੇ ਨਾਲ ਦੀ ਨਾਲ ਹੀ ਮੈਸੇਜ ਆ ਜਾਣਾ, ਨਾਲ ਦੀ ਨਾਲ ਹੀ ਤੁਹਾਨੂੰ ਫਾਈਨ ਪੈ ਜਾਣਾ। ਕਿਤੇ ਫਾਈਨ ਹੈਗਾ 12,000 ਦਾ, ਕਿਤੇ ਫਾਈਨ ਹੈਗਾ 15,000 ਦਾ, ਕਿਤੇ 50,000 ਦਾ ਫਾਈਨ, ਅਲੱਗ-ਅਲੱਗ ਫਾਈਨ ਨੇ। ਜਿਸ ਹਿਸਾਬ ਨਾਲ ਤੁਸੀਂ ਗਲਤੀ ਕਰੋਗੇ, ਉਸ ਹਿਸਾਬ ਨਾਲ ਫਾਈਨ ਹੈ। ਸੀਟ ਬੈਲਟ ਦਾ ਫਾਈਨ ਹੈਗਾ ਗਾ 500 ਰਿਆਲ ਦਾ ਤੇ 12-13 ਹਜ਼ਾਰ ਦਾ ਫਾਈਨ ਆ। ਮੋਬਾਈਲ ਯੂਜ਼ ਕਰਦੇ ਹੋ ਤੁਸੀਂ, ਉਹਦਾ ਫਾਈਨ ਅਲੱਗ ਆ ਜੀ। ਕੈਮਰੇ ਲੱਗੇ ਹੋਏ ਨੇ ਬਾਈ ਜੀ, ਪੂਰਾ ਰੂਲ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ। ਮਾੜੀ ਮੋਟੀ ਜਿਹੀ ਵੀ ਗਲਤੀ ਕਰ ਲਈ ਤੁਸੀਂ, ਬਸ ਫੇਰ ਕੰਮ ਗਿਆ। ਫੇਰ ਨਹੀਂ ਆਪਾਂ ਕਹਿ ਸਕਦੇ ਵੀ ਨਾ ਹੋਵੇ, ਐ ਨਾ ਹੋਵੇ, ਆਵੇ ਨਾ, ਉਹ ਨਾ ਆਵੇ, ਆਊਗਾ ਹੀ ਆਊਗਾ ਪੱਕਾ। ਉਹ ਤਾਂ ਇੱਕ ਵਾਰੀ ਉਹਨੇ ਕੈਚ ਕਰ ਲਿਆ ਤੇ ਨਾਲ ਦੀ ਨਾਲ ਹੀ ਨੋਟੀਫਿਕੇਸ਼ਨ ਮਾਰਨਾ ਉਹਨੇ ਜਦੀ, ਗੱਡੀ ਤੇ ਮਾਰਨਾ ਉਹਨੇ ਜਦੀ ਨਾਲ ਦੀ ਨਾਲ ਨੰਬਰ ਪਲੇਟ ਤੇ। ਜਦੀ ਮਾਲਕ ਨੂੰ ਜਾਣਾ ਗਾ ਨਾਲ ਦੀ ਨਾਲ ਵੀਰੇ ਮੈਸੇਜ, ਜਦੀ ਮਾਲਕ ਦਾ ਫਿਰ ਫੋਨ ਆਊ ਵੀ ਇੰਨੇ ਦਾ ਫਾਈਨ ਲੱਗ ਗਿਆ, ਤੇਰੀ ਗਲਤੀ ਹੈ, ਚੱਕ 12,000 ਰੁਪਇਆ ਕੱਟੂ ਜਦੀ ਸੈਲਰੀ ਚੋਂ ਬਾਈ। ਗਲਤੀ ਦੀ ਕੋਈ ਮਾਫੀ ਨਹੀਂ ਹੈਗੀ, ਠੀਕ ਹੈ ਜੀ। ਆਪਦਾ ਦੇਖ ਕੇ ਵੀਰ ਬਣ ਕੇ ਧਿਆਨ ਨਾਲ ਗੱਡੀ ਚਲਾਇਆ ਕਰੋ ਜੇ ਆਏ ਹੋ ਤੁਸੀਂ। ਨਵੇਂ ਵੀਰ ਜਿਹੜੇ ਆਉਣਾ ਚਾਹੁੰਦੇ ਨੇ ਵੀਰੇ, ਬਹੁਤ ਧਿਆਨ ਨਾਲ ਆਪਦਾ ਆਉਣ, ਠੀਕ ਆ। ਆਹ ਦੇਖੋ, ਐ ਵੀ ਹੋ ਜਾਂਦਾ ਕਈ ਵਾਰੀ, ਚਲੋ ਬਚਾਅ ਰਹਿ ਜਾਂਦਾ। ਨਵੇਂ ਵੀਰਾਂ ਵਾਸਤੇ ਵੀਰੇ video ਆਪਾਂ ਬਣਾਉਂਦੇ ਆ ਕਈ ਵਾਰੀ ਵੀ ਨਵਾਂ ਵੀਰ ਕੋਈ ਆਉਂਦਾ ਗਾ। video ਤਾਂ ਆਪਾਂ ਸਾਰੇ ਵੀਰਾਂ ਵਾਸਤੇ ਹੀ ਬਣਾਉਂਦੇ ਆ, ਵੈਸੇ ਨਵੇਂ ਵੀਰ ਨੇ ਜਿਹੜੇ ਆਉਣਾ ਚਾਹੁੰਦੇ ਨੇ ਸਾਊਦੀ ਅਰਬ, ਜ਼ਰੂਰ ਦੇਖਣ ਵੀਰੇ ਆਪਣਾ ਬਲੌਗ, ਕਿਉਂਕਿ ਆਪਾਂ ਕੰਮ ਦੀ ਗੱਲ ਹੀ ਦੱਸਾਂਗੇ ਵੀਰਾਂ ਨੂੰ, ਆਉਣ ਵਾਲੇ ਸਮੇਂ ਦੇ ਵਿੱਚ ਵੀ ਦੱਸਾਂਗੇ ਤੇ ਹੁਣ ਦੇ ਜਿਹੜਾ ਫਿਊਚਰ ਆ ਚੱਲ ਰਿਹਾ ਇਸ ਟਾਈਮ, ਉਹ ਵੀ ਦੱਸਦੇ ਆ ਵੀ, ਠੀਕ ਆ। ਵੀ ਹੁਣ ਕੈਮਰੇ ਬਹੁਤ ਜ਼ਿਆਦਾ ਵੱਧ ਗਏ, ਪਹਿਲਾਂ ਨਹੀਂ ਸੀਗੇ ਕੈਮਰੇ, ਤੁਹਾਨੂੰ ਐਵੇਂ ਕਹਾਂ। ਹੁਣ ਤਾਂ ਰੋਡਾਂ ਤੇ ਕੈਮਰੇ ਧਰਤੇ ਉੱਤੇ, ਮੋਬਾਈਲ ਦੇ ਕੈਮਰੇ, ਸੀਟ ਬੈਲਟ ਦੇ ਕੈਮਰੇ, ਬੋਰਡ ਦੇ ਥੱਲੇ ਜਿੱਥੇ ਆਪਣਾ ਲਿਖਿਆ ਹੁੰਦਾ, ਜਿਵੇਂ ਕਹਿੰਦੇ ਆਪਾਂ ਸਰਹਿੰਦ ਨੂੰ ਜਾਣਾ ਜਾਂ ਆਪਾਂ ਲੁਧਿਆਣੇ ਨੂੰ ਜਾਣਾ, ਆਹ ਰੋਡ ਜਾਂਦਾ ਬਰਨਾਲੇ ਨੂੰ ਜਾਂਦਾ, ਦਿੱਲੀ ਨੂੰ ਜਾਂਦਾ, ਉਹਦੇ ਥੱਲੇ ਬੋਰਡਾਂ ਦੇ ਕੈਮਰੇ ਲਾਏ ਹੋਏ ਨੇ ਫਲੈਸ਼ ਵਾਲੇ, ਛੋਟੇ ਛੋਟੇ ਜਿਹੇ ਕੈਮਰੇ ਨੇ। ਮੋਬਾਈਲ ਜੇ ਤੁਸੀਂ ਐਂ ਹੱਥ 'ਚ ਫੜ ਕੇ ਵੀ ਗੇਅਰ ਤੇ ਰੱਖ ਲਿਆ, ਐਵੇਂ ਵੀ ਚੱਲ ਇੱਕ ਹੱਥ ਸਟੀਅਰਿੰਗ ਤੇ ਰੱਖ ਲਿਆ, ਇੱਕ ਗੇਅਰ ਤੇ, ਫਿਰ ਵੀ ਵੀਰੇ ਕੈਮਰਾ ਆ ਜਾਂਦਾ, ਠੀਕ ਆ। ਮਤਲਬ ਰੂਲ ਦੇ ਹਿਸਾਬ ਨਾਲ ਹੀ ਬਹੁਤ ਚੱਲਣਾ ਪੈਂਦਾ, ਤਾਂ ਕਰਕੇ ਵੀਰੇ ਮੋਬਾਈਲ ਹੀ ਬੰਦ ਹੋ ਗਿਆ ਸੀ ਭਰਾਵੋ ਆਪਣਾ, ਚਲੋ ਕੋਈ ਗੱਲ ਨਹੀਂ।
ਲਓ ਜੀ, ਯੂ ਟਰਨ ਲੈ ਲਈਏ ਆਪਾਂ। ਹੁਣ ਆਪਣਾ ਆ ਗਿਆ ਸਕੂਲ। ਸਕੂਲ ਆਪਾਂ ਪਹੁੰਚ ਗਏ। ਸਕੂਲ ਇੱਥੋਂ ਹੀ ਆ, 10-12 ਕਿਲੋਮੀਟਰ ਵੀ ਨਹੀਂ ਪੈਂਦਾ ਮੈਨੂੰ ਲੱਗਦਾ, ਬਸ ਇੰਨਾ ਕੁ ਹੀ ਆ, 10 ਕਿਲੋਮੀਟਰ ਵੱਧ ਤੋਂ ਵੱਧ 8। ਐ ਯੂ ਟਰਨ ਬਣਾਏ ਹੋਏ ਨੇ ਪਹਿਲਾਂ ਬੱਤੀਆਂ ਤੋਂ ਜੀ। ਠੀਕ ਹੈ ਜੀ, ਬੱਤੀਆਂ ਤੇ ਯੂ ਟਰਨ ਨਹੀਂ ਹੈਗਾ ਜ਼ਿਆਦਾਤਰ ਘੱਟ ਯੂ ਟਰਨ ਆ ਬੱਤੀਆਂ ਤੇ, ਬਹੁਤ ਘੱਟ। ਇਹ ਗਾਹਾਂ ਪਿੱਛੇ ਯੂ ਟਰਨ ਆ। ਅੱਛਾ, ਇੱਕ ਗੱਲ ਹੋਰ ਆ, ਜੇ ਤੁਸੀਂ ਇੱਕ ਗੇਰੀ ਹਾਈਵੇ ਤੇ ਗੱਡੀ ਪਾ ਲਈ, ਤੁਸੀਂ ਬਾਈ ਮਾੜਾ ਮੋਟਾ ਵੀ ਰੌਂਗ ਚਲੇ ਗਏ, ਤੁਹਾਨੂੰ ਕੱਟ ਨਹੀਂ ਮਿਲਣਾ ਛੇਤੀ। ਠੀਕ ਆ, ਜਿਵੇਂ ਏਅਰਪੋਰਟ ਤੋਂ ਆਪਣੇ ਦੋ ਰੋਡ ਨਿਕਲਦੇ ਨੇ, ਇੱਕ ਤਾਂ 10 ਨੰਬਰ ਨੂੰ ਨਿਕਲਦਾ, ਇੱਕ 2 ਨੰਬਰ ਨੂੰ ਨਿਕਲਦਾ ਹੈਗਾ। ਜਿਹੜਾ 2 ਨੰਬਰ ਵਾਲਾ ਬਾਈ, ਜੇ ਤੁਸੀਂ ਏਅਰਪੋਰਟ ਤੋਂ ਉਹ ਕੁਫਰੀ ਚੜ੍ਹ ਗਏ ਪੁਲ, ਤੁਹਾਨੂੰ ਇੱਥੋਂ ਮੈਂ ਕਹਿੰਦਾ 10, 20 20, 30 30 ਕਿਲੋਮੀਟਰ ਤੇ ਤੁਹਾਨੂੰ ਕੱਟ ਨਹੀਂ ਮਿਲਣਾ। ਇੱਥੇ ਆਹ ਸਿਸਟਮ ਆ ਜੀ, ਬਾਹਰੇ ਨਿਕਲ ਜਾਂਦੇ ਹੋ ਤਾਂ ਤੁਹਾਨੂੰ ਛੇਤੀ ਤੋਂ ਛੇਤੀ ਕੱਟ ਨਹੀਂ ਮਿਲਣਾ। ਇੱਕ ਵਾਰੀ ਤੁਸੀਂ ਰੌਂਗ ਸਾਈਡ ਚਲੇ ਗਏ, ਗਲਤ ਚਲੇ ਗਏ, ਉਹ ਰੋਡ ਜਾ ਕੇ ਪਤਾ ਨਹੀਂ ਕਿੱਥੇ ਜਾ ਕੇ ਤੁਹਾਨੂੰ ਕੱਟ ਮਿਲੇ। ਬਾਕੀ ਜਿਹੜੇ ਵੀਰ ਸਾਊਦੀ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ ਵੀਰੇ ਕੱਟ ਕਿੰਨਾ ਔਖਾ ਵੀ, ਧਿਆਨ ਨਾਲ ਆਪਦਾ ਰੋਡ ਰੂਟ ਜਾਣਾ ਪੈਂਦਾ ਹੈਗਾ ਬਸ, ਇੱਥੇ ਹੋਰ ਕੁਝ ਨਹੀਂ ਹੈਗਾ ਸਿਸਟਮ। ਬਾਕੀ ਤੁਸੀਂ ਚੈਨਲ ਨੂੰ ਕਰ ਲਿਓ ਫੋਲੋ ਵੀਰੇ, video ਨੂੰ ਕਰ ਦਿਓ ਸ਼ੇਅਰ।